ਕਬੱਡੀ, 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 sukhbir badal ਦੀ ਸਿਆਸੀ ਕਬੱਡੀ।
ਮੇਰਾ ਨਿਸ਼ਾਨਾ ਸੀ ਕਿ ਆ ਕਬੱਡੀ ਨੂੰ ਏਸ਼ੀਅਨ ਗੇਮਸ ਤੇ ਓਲੰਪਿਕਸ ਵਿੱਚ ਲੈ ਕੇ ਜਾਣਾ, ਪਰ ਆਪਣੀ ਸਰਕਾਰ ਨਹੀਂ ਰਹੀ ਤੇ ਉਹਦੇ ਬਾਅਦ ਆ ਟੂਰਨਾਮੈਂਟ ਵੀ ਬੰਦ ਹੋ ਗਏ।
sukhbir badal ਨੂੰ ਆਈ ਕਬੱਡੀ ਦੀ ਯਾਦ। ਨਵਾਂ ਸ਼ਹਿਰ ਦੇ ਪਿੰਡ ਰੈਲ ਮਾਜਰਾ ਦੇ ਵਿੱਚ 2 ਦਿਨੀ ਕਬੱਡੀ ਕੱਪ 'ਚ ਪਹੁੰਚੇ ਸੁਖਬੀਰ singh ਬਾਦਲ।
ਨੌਜਵਾਨ ਕਬੱਡੀ ਪਲੇਅਰਾਂ ਤੋਂ ਲੈ ਕੇ ਜਿੰਨੇ ਸਪੋਰਟਸਮੈਨ ਹੈ, ਮੈਂ ਉਹਨਾਂ ਨੂੰ ਪੁਲਿਸ ਭਰਤੀ ਕੀਤਾ, ਤਹਿਸੀਲਦਾਰ ਬਣਾਏ, ਪੀਸੀਐਸ ਭਰਤੀ ਕੀਤਾ।
ਇਸ ਮੌਕੇ ਤੇ sukhbir badal ਦਾ ਭਰਵਾਂ ਸਵਾਗਤ ਹੋਇਆ। ਨਾਲ ਹੀ sukhbir badal ਨੇ ਜਦੋਂ ਮਾਈਕ ਫੜਿਆ ਤੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਸ਼ੁਰੂ ਕੀਤੇ ਗਏ ਕਬੱਡੀ ਕੱਪ ਦਾ ਠੋਕ ਕੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵਿਸ਼ਵ ਕਬੱਡੀ ਕੱਪ ਸ਼ੁਰੂ ਕੀਤਾ ਸੀ, ਪੂਰੇ ਦੁਨੀਆ ਦੇ ਵਿੱਚ ਕਬੱਡੀ ਨੂੰ ਪਹੁੰਚਾਇਆ ਸੀ, ਪਰ ਜਦੋਂ ਉਹਨਾਂ ਦੀ ਸਰਕਾਰ ਚੱਲ ਗਈ ਨਾਲ ਹੀ ਕਬੱਡੀ ਕੱਪ ਖਤਮ ਹੋ ਗਏ। ਉਹਨਾਂ ਨੇ ਇਸ ਦੇ ਨਾਲ ਹੀ ਕਿਹਾ ਕਿ ਉਹਨਾਂ ਦੇ ਆਪਣੇ ਕਾਰਜਕਾਲ ਦੇ ਦੌਰਾਨ ਕਬੱਡੀ ਖਿਡਾਰੀਆਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ, ਪਰ ਜਦੋਂ ਕੱਪ ਹੀ ਬੰਦ ਹੋ ਗਏ ਤੇ ਕਬੱਡੀ ਖਿਡਾਰੀ ਨਜ਼ਰਅੰਦਾਜ਼ ਹੋ ਗਏ। ਇਸ ਮੌਕੇ ਤੇ ਕੀ ਕੁਝ ਬੋਲੇ sukhbir singh badal, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਹੈ। ਕਬੱਡੀ ਆਪਣੀ ਮਾਂ ਖੇਡ ਹੈ ਤੇ ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਸੀ, ਉਦੋਂ ਮੈਂ ਬਹੁਤ ਨੌਜਵਾਨਾਂ ਨੂੰ ਮਿਲਦਾ ਹੁੰਦਾ ਸੀ ਤੇ ਕਹਿੰਦੇ ਸੀ ਕਬੱਡੀ ਬਾਰੇ ਕੁਝ ਕਰੋ। ਉਦੋਂ ਅਸੀਂ ਫੈਸਲਾ ਕਰ ਲਿਆ ਕਿ ਇਹਨੂੰ ਅਸੀਂ ਦੁਨੀਆ ਦੇ ਕੋਨੇ-ਕੋਨੇ ਪਹੁੰਚਾਉਣਾ ਹੈ। ਮੈਂ ਵਰਲਡ ਕੱਪ ਕਬੱਡੀ ਸ਼ੁਰੂ ਕਰਾਇਆ, ਲਗਾਤਾਰ ਕਰਾਉਂਦੇ ਰਹੇ, ਇਨਾਮ ਇੰਨੇ ਵੱਡੇ ਰੱਖੇ ਕਿ ਦੁਨੀਆ ਵਿੱਚ ਕਈ ਮੁਲਕਾਂ ਤੋਂ ਸਾਡੇ ਸੁਨੇਹੇ ਆਏ ਕਿ ਸਾਡੇ ਵੀ ਇੱਥੇ ਕੋਚ ਭੇਜੋ। ਮੈਂ ਪੰਜਾਬ ਸਰਕਾਰ ਦੇ ਕੋਚ ਅਫਰੀਕਾ 'ਚ ਵੀ, ਤੁਸੀਂ ਹੈਰਾਨ ਰਹਿ ਜਾਓਗੇ, ਆਪਣੇ ਪੰਜਵੇਂ ਛੇਵੇਂ ਸਾਲ ਤੱਕ 18 ਮੁਲਕਾਂ 'ਚ ਅਸੀਂ ਕਬੱਡੀ ਖੇਡਣ ਲਾ ਦਿੱਤਾ। ਮੇਰਾ ਨਿਸ਼ਾਨਾ ਸੀ ਕਿ ਆ ਕਬੱਡੀ ਨੂੰ ਏਸ਼ੀਅਨ ਗੇਮਸ ਤੇ ਓਲੰਪਿਕਸ ਵਿੱਚ ਲੈ ਕੇ ਜਾਣਾ, ਪਰ ਆਪਣੀ ਸਰਕਾਰ ਨਹੀਂ ਰਹੀ ਤੇ ਉਹਦੇ ਬਾਅਦ ਦਾ ਟੂਰਨਾਮੈਂਟ ਵੀ ਬੰਦ ਹੋ ਗਏ। ਕਬੱਡੀ ਦੇਖੋ ਬਹੁਤ ਆਪਣੀ ਇੱਕ ਐਸੀ ਖੇਡ ਹੈ ਜਿਹੜੀ ਨੌਜਵਾਨੀ ਨਾਲ ਜੁੜੀ ਹੈ, ਨੌਜਵਾਨੀ ਦੇ ਜੋਸ਼ ਨਾਲ ਜੁੜੀ ਹੈ, ਸਿਹਤ ਨਾਲ ਜੁੜੀ ਹੈ। ਤੇ ਜਿੰਨੇ ਨੌਜਵਾਨ ਆਪਾਂ ਕਬੱਡੀ ਤਰਫ ਜਾਣਗੇ, ਤੁਸੀਂ ਦੇਖੋ ਆਪਣੀ ਸਿਹਤ ਵੀ ਬਣਾਉਣਗੇ ਤੇ ਦੂਜੇ ਪਾਸੇ ਵੀ ਰੁਕਣਗੇ। ਇਕੱਲੇ ਕਬੱਡੀ ਨਹੀਂ, ਹਾਕੀ ਵਿੱਚ ਵੀ ਮੈਂ ਬਹੁਤ ਕੰਮ ਕੀਤਾ। ਕੋਈ 15-16 ਐਸਟ੍ਰੋਟਰਫ ਸਟੇਡੀਅਮ ਬਣਾਏ, ਕਲੱਬ ਬਣਾਏ। ਤੇ ਅੱਜ ਤੁਹਾਨੂੰ ਖੁਸ਼ੀ ਹੋਣੀ ਹੈ ਜਿਹੜੀ ਆਪਣੀ ਹੁਣ ਹਿੰਦੁਸਤਾਨ ਦੀ ਟੀਮ ਹੈ ਹਾਕੀ ਦੀ, 11 ਚੋਂ 9 ਆਪਣੇ ਪੰਜਾਬ ਦੇ ਹੈ।
ਮੇਰੀ ਕੋਸ਼ਿਸ਼ ਸੀ ਕਿ ਆਪਣੇ ਨੌਜਵਾਨ ਕਬੱਡੀ ਪਲੇਅਰਾਂ ਤੋਂ ਲੈ ਕੇ ਜਿੰਨੇ ਸਪੋਰਟਸਮੈਨ ਹੈ, ਮੈਂ ਉਹਨਾਂ ਨੂੰ ਪੁਲਿਸ ਭਰਤੀ ਕੀਤਾ, ਤਹਿਸੀਲਦਾਰ ਬਣਾਏ, ਪੀਸੀਐਸ ਭਰਤੀ ਕੀਤਾ, ਕਿਉਂਕਿ ਜਦੋਂ ਤੱਕ ਨੌਜਵਾਨਾਂ ਨੂੰ ਐਂ ਲੱਗੇ ਕਿ ਸਾਨੂੰ ਸਾਧਨ ਵੀ ਮਿਲਦਾ ਖੇਡਾਂ ਨਾਲ ਤੇ ਆਪਣੇ ਆਪ ਹੀ ਗੇਮਾਂ ਵਿੱਚ ਹੋਰ ਵਧਣਗੇ। ਤੇ ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਜਿਸ ਚਾਅ ਨਾਲ ਆਪਾਂ ਸਿਸਟਮ ਸ਼ੁਰੂ ਕੀਤਾ ਸੀ, ਜਦੋਂ ਆਪਣੀ ਸਰਕਾਰ ਨਹੀਂ ਰਹੀ ਤੇ ਸਾਰਾ ਕੁਝ ਬੰਦ ਕੀਤਾ। ਮੈਂ ਪਸ਼ੂ ਮੇਲੇ ਵੀ ਸ਼ੁਰੂ ਕਰਾਏ ਸੀ। ਮਤਲਬ ਕੀ ਸੀ ਕਿ ਆਪਣੇ ਪੰਜਾਬ 'ਚ ਚੰਗੇ ਜਾਨਵਰ ਰੱਖਣ ਦਾ, ਘੋੜੇ ਰੱਖਣ ਦਾ, ਮੱਝਾਂ ਰੱਖਣ ਦਾ, ਗਾਈਆਂ ਰੱਖਣ ਦਾ, ਕੁੱਤੇ ਰੱਖਣ ਦਾ, ਤੇ ਮੈਂ ਇਹ ਮੇਲੇ ਸ਼ੁਰੂ ਕਰਾਏ ਤੇ ਤੁਸੀਂ ਦੇਖੋਗੇ ਬੈਸਟ ਕੁਆਲਿਟੀ ਹਿੰਦੁਸਤਾਨ ਦੀ ਪੰਜਾਬ 'ਚ ਆ ਗਈ। ਪੰਜਾਬੀਆਂ ਨੂੰ ਕੱਲੀ ਹੱਲਾਸ਼ੇਰੀ ਦੀ ਲੋੜ ਹੈ ਤੇ ਤੁਸੀਂ ਦੇਖੋ ਆਪਾਂ ਬਹੁਤ ਅੱਗੇ ਚਲੇ ਗਏ। ਪਰ ਆਪਾਂ ਫੈਸਲੇ ਜਦੋਂ ਕਰਦੇ ਹਾਂ, ਬਗੈਰ ਸੋਚੇ ਸਮਝੇ ਕਰ ਲੈਂਦੇ ਹਾਂ। ਆਪਣਾ ਦਿਲ ਐਡਾ ਵੱਡਾ, ਜਿਹੜਾ ਵੀ ਆਉਂਦਾ ਆਪ ਨੂੰ ਝੂਠ ਬੋਲ ਦਿੰਦਾ, ਝੂਠੀਆਂ ਗੱਲਾਂ ਕਰਕੇ ਆਪਣਾ ਦਿਲ ਜਿੱਤ ਲੈਂਦਾ ਤੇ ਬਾਅਦ ਚ ਆਪਣੇ ਨਾਲ ਠੱਗੀ ਮਾਰ ਕੇ ਚਲੇ ਜਾਂਦੇ।